ਕਿੰਨਾ ਕੁ ਜਿਹੜਾ ਨੁਕਸਾਨ ਜਿਹੜਾ ਹੋਇਆ ਫਸਲਾਂ?
ਪੰਜ ਸੌ ਏਕੜ ਜੀ ਆ ਤੇ ਥੱਲੇ ਥੱਲੇ ਜਿਹੜਾ ਵਾ ਨੁਕਸਾਨ ਹੋ ਗਿਆ ਵਾ, ਅਸਲੋਂ ਸਾਰਾ ਡੁੱਬ ਗਿਆ ਜੀ। ਇਹ ਜੀ ਘੱਟ ਤੋਂ ਘੱਟ ਦਸ ਬਾਰਾਂ ਬਾਰਾਂ ਪਿੰਡਾਂ ਦਾ ਜਿਹੜਾ ਪਾਣੀ ਆ ਚਾਰ ਚੁਫੇਰਿਓਂ ਇੱਥੇ ਆਣ ਕੇ।
ਤੇ ਕੀ ਗੱਲ, ਅੱਗੇ ਨਿਕਲਦਾ ਨਹੀਂ ਗਾ ਪਾਣੀ?
ਅੱਗੇ ਜੀ ਆਹ ਸਰਕਾਰਾਂ ਅੱਗੇ ਆਪਣੇ ਬੇਨਤੀ ਕਰੀਦੀ ਆ, ਕੋਈ ਕੋਈ ਖਲਾਈ ਦਾ ਇੰਤਜ਼ਾਮ ਨਹੀਂ ਕਰਦੇ ਸਰਕਾਰਾਂ ਜਿਹੜੀਆਂ। ਇਹ ਨਾ ਡਰੇਨ ਦੀ ਜ਼ਮੀਨ ਵਾ ਨਾਲ ਨਾਲ ਇਹਦੀ ਬੋਲੀ ਹੁੰਦੀ ਆ, ਕੋਈ ਕਿੱਲਾ ਵਾ ਕਿਸੇ ਕੋਲੇ ਅੱਧਾ ਕਿੱਲਾ, ਤੇ ਪੈਸੇ ਚੁੱਕ ਕੇ ਜਿਹੜੇ ਆ ਮਹਿਕਮਾ ਗਾਂਹ ਜਾਂਦਾ ਤੇ ਇਹਦੀ ਖਲਾਈ ਕੋਈ ਨਹੀਂ ਕਰਦਾ।
ਹੁਣ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਮੰਗ ਕਰਦੇ ਸਰਕਾਰ ਨੂੰ?
ਸਾਰਾ ਹੀ ਨੁਕਸਾਨ ਹੋਇਆ ਜੀ। ਸਾਨੂੰ ਸਾਨੂੰ ਇਹ ਆਪਣੇ ਕੋਈ ਮੰਤਰੀ ਸਾਹਿਬ ਵੀ ਆਣ ਆਣ ਕੇ ਵੇਖਣ, ਇਹ ਜਿਹੜੇ ਡੀਡੀਪੀਓ ਸਾਹਿਬ ਬੋਲੀ ਕਰਕੇ ਗਿਆ ਬਹਿ ਕੇ ਆਣ ਕੇ, ਉਹ ਵੀ ਆਣ ਕੇ ਵੇਖੇ, ਡੀਸੀ ਸਾਹਿਬ ਵੇਖਣ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਇਹ ਭਾਜੀ ਸਾਰਾ ਪੰਜ ਛੇ ਸੌ ਏਕੜ ਦੇ ਕਰੀਬ ਜ਼ਮੀਨ ਆ ਜਿਹੜੀ ਦਾ ਸਾਰਾ ਵੀ ਨੁਕਸਾਨ ਜਿਹੜਾ ਹੋ ਚੁੱਕਾ ਵਾ, ਹੋ ਸਕਦਾ ਇਹਦੋਂ ਅੱਗੇ ਵਧੂਗਾ। ਮੀਂਹ ਵੀ ਪਈ ਜਾਂਦੇ ਆ ਤੁਹਾਨੂੰ ਪਤਾ, ਤੇ ਹਜੇ ਜਿਹੜਾ ਉੱਪਰ ਵਾਲਾ ਪਾਣੀ ਜ਼ਮੀਨਾਂ ਦਾ ਸਾਰਾ ਉਹ ਹਜੇ ਪਾਣੀ ਆ ਰਿਹਾ ਵਾ, ਤੇ ਇਹਦੇ ਨਾਲ ਇਸ ਤੋਂ ਜਿਹੜਾ ਵਾ ਵੱਧ ਨੁਕਸਾਨ ਵਧਣ ਦਾ ਖਦਸ਼ਾ ਹੀ ਆ ਜੀ।
ਕਿਹੜੇ ਕਿਹੜੇ ਪਿੰਡਾਂ ਦਾ ਪਾਣੀ ਜਿਹੜਾ ਇੱਥੇ ਆਣ ਕੇ ਖਲੋਂਦਾ ਹੈ?
ਇਹ ਜੀ ਘਰਿਆਲਾ, ਘਰਿਆਲੇ ਤੋਂ ਉਰਲੇ ਬੰਨੇ ਜਿੱਦਾਂ ਅਕਾਲੇ ਕੀ ਹੋ ਗਿਆ ਜਾਂ ਦੁਬਲੀ, ਚੀਮੇ ਬਰਵਾਲੇ ਤੱਕ ਜਿਹੜਾ ਪਾਣੀ ਆ ਉਹ ਇੱਧਰੋਂ ਜਿਹੜਾ ਘਰਿਆਲੇ ਦਾ ਬਚਾਅ ਪਾਣੀ ਦਾ ਤਾਂ ਹੋ ਜਾਂਦਾ, ਵਿੱਚ ਰਸਤੇ ਦੇ ਵਿੱਚ ਸੂਆ ਪੈ ਜਾਂਦਾ, ਤੇ ਨਹੀਂ ਤੇ ਉਹ ਵੀ ਪਾਣੀ ਜਿਹੜਾ ਉਹ ਇੱਧਰ ਨੂੰ ਹੀ ਆਉਂਦਾ।
ਕੋਟ ਤੇ ਇਹ ਅੱਗੇ ਜਾਂਦਾ ਨਹੀਂ ਪਾਣੀ ਇੱਥੋਂ ਕਿਤੇ?
ਨਹੀਂ, ਅੱਗੇ ਭਾਜੀ ਉਹ ਖਲਾਈ ਦੇ ਕਰਕੇ ਹੀ ਮਤਲਬ ਨਹੀਂ ਜਾਂਦਾ।
ਖਲਾਈ ਨਹੀਂ।
ਖਲਾਈ ਅੱਗੇ ਇੱਕ ਵਾਰਾਂ ਮਤਲਬ ਅੱਜ ਤੋਂ ਦਸ ਕੁ ਸਾਲ ਪਹਿਲਾਂ ਹੋਈ ਸੀ ਤੇ ਉਦੋਂ ਪਾਣੀ ਨਿਕਲ ਗਿਆ ਸੀ ਇੱਕ ਵਾਰਾਂ, ਤੇ ਹੁਣ ਬਾਅਦ ਚੋਂ ਸਰਕਾਰਾਂ ਵੀ ਆਉਂਦੀਆਂ, ਪਿੰਡ ਦੀ ਪੰਚਾਇਤੀ ਜ਼ਮੀਨ ਆ ਜਿਹੜੀ ਨਾਲ ਨਿਕਾਸੀ ਵਾਸਤੇ ਡਰੇਨ ਦੀ, ਤੇ ਉਹ ਜਿਹੜਾ ਠੇਕਾ ਇਹਦਾ ਚੁੱਕ ਕੇ ਗਾਂਹ ਜਾਂਦੀਆਂ, ਤੇ ਮਗਰੋਂ ਇਹ ਬਾਤ ਪੁੱਛਣ ਵਾਲਾ ਕੋਈ ਵੀ ਨਹੀਂ ਹੈ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਤਾਂ ਇਹੀ ਕਰਦੇ ਹਾਂ ਵੀ ਸਾਰੇ ਕਿਸਾਨ ਵੀਰ, ਤੁਹਾਨੂੰ ਪਤਾ ਕਿਸਾਨੀ ਦੀ ਹਾਲਤ ਦਾ, ਤੇ ਜੇ ਹੋ ਸਕੇ ਤਾਂ ਇੱਕ ਤਾਂ ਇਹਦਾ ਅੱਗੇ ਤੋਂ ਜਦੋਂ ਇਹ ਪਾਣੀ ਨਿਕਲ ਜੇ ਤੇ ਇੱਕ ਇਹਦੀ ਖਲਾਈ ਹੋਵੇ, ਤੇ ਜਿਹੜਾ ਮੁਆਵਜ਼ੇ ਦੀ ਅਸੀਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਕਿਸਾਨਾਂ ਵੀਰਾਂ ਦਾ ਮਤਲਬ ਨੁਕਸਾਨ ਹੋਇਆ ਉਹਨਾਂ ਨੂੰ ਭਾਵੇਂ ਜਿਵੇਂ ਵੀ ਆ ਤੇ ਇਹਦਾ ਮੁਆਵਜ਼ਾ।
ਪਾਣੀ ਨਿਕਲਦਾ ਨਹੀਂ ਕਿਸੇ ਨੇ ਜੀ, ਕੋਈ ਨਿਕਾਸ ਨਹੀਂ ਕੀਤਾ, ਆਪਣੇ ਡਰੇਨਾਂ ਪੂਰੀਆਂ ਪਈਆਂ ਅਤੇ ਛੇ ਸੱਤ ਸੌ ਇੱਕ ਇੱਕ ਏਕੜ ਜਾਣਿਆ ਵੀ ਇਹ ਮਾਰਿਆ ਗਿਆ ਬਿਲਕੁਲ। ਤੋਂ ਪਾਣੀ ਬਹੁਤ ਦਸਾਂ ਬਾਰਾਂ ਪਿੰਡਾਂ ਆ ਰਿਹਾ ਅਤੇ ਬਹੁਤ ਪਰੇਸ਼ਾਨੀ, ਸਾਡੇ ਘਰਾਂ 'ਚ ਪਾਣੀ ਵੜਨ ਨੂੰ ਤਿਆਰ ਹੋਇਆ।
ਤੇ ਨਹੀਂ, ਇਹ ਫਸਲਾਂ ਬੀਜੀਆਂ ਹੋਈਆਂ ਜਿਹਦੇ ਪਾਣੀ ਖਲ- ਤੇ ਇਹ ਅੱਗੇ ਡ- ਇਹ ਜਾਂਦਾ ਨਹੀਂ ਕਿਸੇ ਬੰਨੇ ਨੂੰ?
ਹਾਂਜੀ, ਫ ਫਸਲਾਂ ਝੋਨੇ ਲੱਗੇ ਆ ਜੀ। ਅੱਗੇ ਨਹੀਂ ਪਾਣੀ ਜਾਂਦਾ ਕਿਸੇ ਬੰਨੇ, ਕਿਸੇ ਬੰਨੇ ਖਾਸ ਹੀ ਨਹੀਂ ਹੈ ਜੀ ਅਗਲੇ ਬੰਨੇ ਕਿਸੇ ਕੋਈ।
ਇੱਕ ਰੋਈ ਜੀ ਤਾਂ ਹੈਗੀ ਆ ਜੀ।
ਨਹੀਂ, ਰੋਈ ਇੱਥੋਂ ਤੱਕ ਆ ਜੀ, ਸਾਡੇ ਰਕਬੇ ਤੱਕ ਆ ਜੀ, ਗਾਂਹ ਰੋਈ ਕੋਈ ਨਹੀਂ ਹੈਗੀ ਜੀ। ਅਤੇ ਇੱਥੇ ਹੀ ਪੈਲੀਆਂ ਪੂਲੀਆਂ ਪਾਣੀ ਵੜ ਜਾਂਦਾ ਅਤੇ ਬਹੁਤ ਪਰੇਸ਼ਾਨੀ ਆ, ਜਾਣੀ ਸਾਡੇ ਘਰਾਂ 'ਚ ਪਾਣੀ ਵੜਨਾ ਹੈ ਤਿਆਰ ਬਿਲਕੁਲ।
ਕੀ ਮੰਗ ਕਰਦੇ ਹੁੰਦੇ ਸੀ?
ਅਸੀਂ ਮੰਗ ਸਾਡਾ ਸਰਕਾਰਾਂ ਜੀ ਅਗਾਂਹ ਨਿਕਾਸ ਕਰਨ ਸਾਡਾ ਜੀ, ਜੋ ਵੇਖੋ ਨਿਸ਼ਕਾਨ ਹੋਇਆ ਸਾਨੂੰ ਉਹਦੇ ਬਾਰੇ ਕੋਈ ਨਾ ਕੋਈ ਸਾਡੀਆਂ ਸਹੂਲਤਾਂ ਦੇਣ ਸਾਨੂੰ।
ਕਿੰਨਾ ਕੁ ਜਿਹੜਾ ਨੁਕਸਾਨ ਜਿਹੜਾ ਹੋਇਆ ਫਸਲਾਂ?
ਪੰਜ ਸੌ ਏਕੜ ਜੀ ਆ ਤੇ ਥੱਲੇ ਥੱਲੇ ਜਿਹੜਾ ਵਾ ਨੁਕਸਾਨ ਹੋ ਗਿਆ ਵਾ, ਅਸਲੋਂ ਸਾਰਾ ਡੁੱਬ ਗਿਆ ਜੀ। ਇਹ ਜੀ ਘੱਟ ਤੋਂ ਘੱਟ ਦਸ ਬਾਰਾਂ ਬਾਰਾਂ ਪਿੰਡਾਂ ਦਾ ਜਿਹੜਾ ਪਾਣੀ ਆ ਚਾਰ ਚੁਫੇਰਿਓਂ ਇੱਥੇ ਆਣ ਕੇ।
ਤੇ ਕੀ ਗੱਲ, ਅੱਗੇ ਨਿਕਲਦਾ ਨਹੀਂ ਗਾ ਪਾਣੀ?
ਅੱਗੇ ਜੀ ਆਹ ਸਰਕਾਰਾਂ ਅੱਗੇ ਆਪਣੇ ਬੇਨਤੀ ਕਰੀਦੀ ਆ, ਕੋਈ ਕੋਈ ਖਲਾਈ ਦਾ ਇੰਤਜ਼ਾਮ ਨਹੀਂ ਕਰਦੇ ਸਰਕਾਰਾਂ ਜਿਹੜੀਆਂ। ਇਹ ਨਾ ਡਰੇਨ ਦੀ ਜ਼ਮੀਨ ਵਾ ਨਾਲ ਨਾਲ ਇਹਦੀ ਬੋਲੀ ਹੁੰਦੀ ਆ, ਕੋਈ ਕਿੱਲਾ ਵਾ ਕਿਸੇ ਕੋਲੇ ਅੱਧਾ ਕਿੱਲਾ, ਤੇ ਪੈਸੇ ਚੁੱਕ ਕੇ ਜਿਹੜੇ ਆ ਮਹਿਕਮਾ ਗਾਂਹ ਜਾਂਦਾ ਤੇ ਇਹਦੀ ਖਲਾਈ ਕੋਈ ਨਹੀਂ ਕਰਦਾ।
ਹੁਣ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਮੰਗ ਕਰਦੇ ਸਰਕਾਰ ਨੂੰ?
ਸਾਰਾ ਹੀ ਨਿਸ਼ਕਾਨ ਹੋਇਆ ਜੀ। ਸਾਨੂੰ ਸਾਨੂੰ ਇਹ ਆਪਣੇ ਕੋਈ ਮੰਤਰੀ ਸਾਹਿਬ ਵੀ ਆਣ ਆਣ ਕੇ ਵੇਖਣ, ਇਹ ਜਿਹੜੇ ਡੀਡੀਪੀਓ ਸਾਹਿਬ ਬੋਲੀ ਕਰਕੇ ਗਿਆ ਬਹਿ ਕੇ ਆਣ ਕੇ, ਉਹ ਵੀ ਆਣ ਕੇ ਵੇਖੇ, ਡੀਸੀ ਸਾਹਿਬ ਵੇਖਣ। ਸਾਡਾ ਨਿਸ਼ਕਾਨ ਬਹੁਤ ਜ਼ਿਆਦਾ ਹੋ ਗਿਆ ਜੀ।